ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਚੰਗੇ ਹਵਾਨੇ ਵਾਲੀ ਅਤੇ ਚੰਗੇ ਦੁੱਧ ਵਾਲੀ ਤੁਹਾਨੂੰ ਤਾਜੀ ਸੂਈ ਵੈੜ ਦਿਖਾਉਣੀ ਹੈ, ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਮੇਰਾ ਗਗਨਦੀਪ ਸਿੰਘ, ਪਿੰਡ ਗਹਿਲਾਂ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਉਨੱਤੀ ਜ਼ੀਰੋ ਸੰਤਾਲੀ ਅੱਸੀ,
ਅਠਾਨਵੇਂ ਸੱਤ ਸੌ ਉਨੱਤੀ।
ਜ਼ੀਰੋ ਸੰਤਾਲੀ ਅੱਸੀ।
ਤੇ ਜਿਹੜੀ ਵੀਰ ਆਪਾਂ ਬੈੜ ਦੇਖ ਰਹੇ ਹਾਂ, ਤੇਰੀ ਬੈੜ ਇੱਕ ਮੰਨ ਕੇ ਚੱਲ ਵੀ ਦੋ ਵਰਗੀ ਆ ਹਨਾ ਜਮਾ ਯਾਰ
ਹਾਂ ਵੀਰੇ, ਦੋਵਾਂ ਵਰਗੀ ਆ, A B S ਦੀ ਸੈਕਸਡ ਸੀਵਨ ਦੀ ਇਹ ਬੈੜ ਆ।
ਜੀ। ਹੁਣ ਸੂਆ ਕਿਹੜਾ ਸੂਈ ਆ?
ਹੁਣ ਵੀਰੇ ਤੀਜੇ ਸੂਏ ਸੂਈ ਆ, ਦੂਜੇ ਸੂਏ ਆਪਾਂ ਇਹਦੇ ਥੱਲੇ ਪੰਤਾਲੀ ਲੀਟਰ ਦੁੱਧ ਚੋਇਆ
ਤੇ ਦੂਜੇ ਸੂਏ ਪੰਤਾਲੀ ਕਿਲੋ ਦੁੱਧ ਆਪਾਂ ਚੋਇਆ ਇਹਦਾ।
ਚੋਇਆ ਹੈਗਾ।
ਤੇ ਬਾਕੀ ਯਾਰ ਨਾੜਾ ਨੂਣਾ ਥਣ ਫੁੱਟ ਫੁੱਟ ਤੇ ਹਨਾ। ਸੋ ਆਹ ਦੇਖੋ ਯਾਰ ਜਮਾ। ਤੇ ਬੱਚਾ ਇਹਨੇ ਕੀ ਦੇਤਾ?
ਬੱਚਾ ਇਹਨੇ ਬੱਸਾ ਦੇਦਾ ਵੀਰੇ।
ਐਸਾ ਦੇਤਾ ਬੱਚਾ ਹਨਾ।
ਹਾਂ, ਦੋ ਗਾਂਆਂ ਇਹਨਾਂ ਵਜਣਾ ਇੱਕ ਦੇ।
ਤੇ ਆ ਥੋੜਾ ਚਿਰ ਹੀ ਹੋਇਆ ਲੱਗਦਾ ਸੂਈ ਨੂੰ ਹਨਾ,
ਹਾਂ ਵੀਰੇ, ਘੰਟਾ ਕੀ ਹੋਇਆ, ਹਲੇ ਜੇਰ ਵੀ ਨਹੀਂ ਪਈ, ਹਾਲੇ ਚੱਲਦਾ ਹੀ ਆ ਲਾ, ਬੈਠੀ ਨਹੀਂ।
ਹਾਲੇ ਬੈਠੀ ਨਹੀਂ ਹਨਾ। ਤੇ ਐਤਕੀ ਦੁੱਧ ਮੰਨ ਕੇ ਚੱਲੇ ਅੰਦਾਜ਼ਾ ਜਿਹਾ।
ਚੱਲ ਆਪਾਂ ਤਾਂ ਐਂ ਕਹਿਣੇ ਆ ਵੀਰੇ ਪਾ ਵੀ ਚਾ ਪੰਤਾਲੀ ਵੀ ਮੰਨ ਲੈ, ਇੱਕੀ ਵੀ ਚਾਹੇ ਦਊ ਦਾ ਵਧਣ ਦੇ ਛਾਰ ਹੈਗੇ।
ਬਾਕੀ ਹੁਣ ਵੀਹ ਕੁ ਦਿਨਾਂ ਨੂੰ ਬਸ ਮੌਸਮ ਫਰਕ ਪੈਣ ਲੱਗ ਗਿਆ ਨਾ।
ਹਾਂ ਉਦੋਂ ਹਾਂ ਉਦੋਂ ਵੱਧ ਸਕਦੀ ਹੈ ਮੂਹਰੇ ਸੁੱਕਿਆ ਹੋਊਗਾ।
ਮੁੱਲ ਇਹਦਾ ਕੀ ਰੱਖਿਆ?
ਮੁੱਲ ਯਾਰ ਵੀਰੇ ਜਮਾ ਜਾਇਜ਼ ਹੋਊ, ਵਪਾਰੀਆਂ ਵਾਲਾ ਨਹੀਂ ਹੋਊ, ਬਸ ਫੋਨ ਤੇ ਹੋਊਗਾ,
ਉਹ ਘਰੇਲੂ ਵਾਲਾ ਵੀ ਨਾ ਹੋਊਗਾ ਵੀ ਬਾਪੂ ਨੇ ਰਾਇ ਕਰਨੀ ਹੈ।
ਘਰੇਲੂ ਵਾਲਾ ਵੀ ਨਹੀਂ ਹੋਊ। ਐ ਨਹੀਂ ਵੀ ਜਿੰਨੇ ਦੀ।
ਵਿੱਚ ਵੀਰ ਕਹਿੰਦੇ ਵਪਾਰੀ ਵਪਾਰੀ ਦਾ ਰੇਟ ਨਾਲੇ ਜਾਇਜ਼ ਹੁੰਦਾ, ਘਰੇਲੂ ਦਾ ਦੋ ਲੱਖ ਹੋ ਜਾਂਦਾ।
ਨਹੀਂ ਨਹੀਂ ਵੀਰੇ, ਜਾਇਜ਼ ਹੋਊ ਯਾਰ, ਜੈ ਜਿਹੜੇ ਹਿਸਾਬ ਨਾਲ ਗਾਂ ਉਸ ਹਿਸਾਬ ਨਾਲ ਜਾਇਜ਼ ਹੋਊ। ਜਿਵੇਂ ਇਹਦੇ ਨਾਲ ਦੇ ਪੈਸੇ ਦੇ ਕਿੰਨੇ ਕਿੰਨੇ ਬਣਦੇ ਆ ਗਾਂ ਦੇ ਹਿਸਾਬ ਨਾਲ।
ਤੋਰ ਫੇਰ ਬਾਹਰ ਨੂੰ। ਸੋ ਲੇਵਾ ਦੇਖੋ ਯਾਰ ਵੈੜ ਦਾ। ਜਿਹੜੇ ਕਹਿੰਦੇ ਅਸੀਂ ਦੁੱਧ ਪਾਉਣਾਗਾ, ਆਹ ਵੈੜ ਤੁਹਾਡੇ ਘਰ ਦਾ ਦੁੱਧ ਪੂਰਾ ਕਰੂਗਾ ਜੀ। ਤੇ ਵਿੱਚ ਵੀਰ ਕਹਿਣਗੇ ਖਾਲੀ ਪੰਤਾਲੀ ਕਿਲੋ ਕਿਤੇ ਵੀ ਖਾਲਾ ਜੀ ਦਾ ਵਾੜਾ ਨਹੀਂ ਦੇਣਾ ਫਲਾਨਾ। ਬਾਈ ਜਦੋਂ ਮੇਲਿਆਂ ਦੇ ਸੱਤਰ ਪਝੱਤਰ ਕੱਢਦੀਆਂ ਤੇ ਜਦੋਂ ਬਰੀਡ ਪਿੰਡਾਂ ਵਾਲੇ ਦੇ ਘਰਾਂ 'ਚ ਆ ਜਾਏ ਉਹ ਵੀ ਚਾਲੀ ਪੰਤਾਲੀ ਦੇ ਦਿੰਦੇ, ਕੋਈ ਐਡੀ ਬੜੀ ਵੱਡੀ ਗੱਲ ਨਹੀਂ ਹੁੰਦੀ ਇਹ। ਤੇ ਮੂੰਹ ਮੱਥਾ ਦੇਖੋ, ਸੂਆ ਤੀਜਾ ਸੂਈ ਆ ਵੈੜ। ਤੇ ਮੈਨੂੰ ਦੂਜਾ ਕਹੀ ਚੱਲੀਏ ਕੋਈ ਫਾਇਦਾ ਨਹੀਂ, ਬਕਵਾਸ ਵਾਲੀਆਂ ਗੱਲਾਂ। ਭਾਂਡਾ ਦੇਖ ਕੇ ਪਤਾ ਲੱਗਦਾ, ਜੇ ਭੂੰਗ ਵਾਲੀ ਟਰਾਲੀ ਜਾਂਦੀ ਆਪਾਂ ਨੂੰ ਪਤਾ ਹੀ ਹੁੰਦਾ ਵੀ ਤੂੜੀ ਇਹਦੇ ਵਿੱਚ ਹੈਗੀ ਆ ਭਾਈ, ਪਾਸੇ ਕਰ ਲਓ। ਉਹ ਗੱਲ ਇਹਦੀ ਆ। ਲੇਵਾ ਦੇਖੋ, ਟੋਕਰ ਏਡਾ ਚੱਕੀ ਫਿਰਦੀ ਆ। ਤੇ ਇੱਕ ਹੋਰ ਗੱਲ, ਲੇਵਾ ਵੀ ਖੁੱਚਾਂ ਤੋਂ ਉੱਪਰ ਆ, ਇਹ ਨਹੀਂ ਗੱਲ ਵੀ ਟੁੱਟ ਲੇਵਾ ਡੱਪ ਡੱਪ ਵੱਜਦਾ ਹਨਾ।
ਹਲੇ ਪੱਠੇ ਪੁੱਠੇ ਵੀ ਨਹੀਂ ਸਿੱਟੇ ਵੀਰੇ,
ਦੁੱਧ ਵਾਲਾ ਲੇਵਾ ਬੈਠ ਦੇ ਜਿੰਨਾ ਜਮਾ ਹੈਗਾ। ਤੇ ਪੰਤਾਲੀ ਕਿਲੋ ਦੁੱਧ ਜਿਹੜਾ ਇਹਨੂੰ ਸਾਂਭ ਲੂਗਾ ਉਹ ਝੋਲੂਗਾ, ਦੂਜਾ ਚਾਹੇ ਖਾਣੀ ਵੀਹ ਮਿੰਟ ਚੋਇਆ ਜਾਵੇ।
ਸੀਲ ਪੂਰੀ ਆ ਵੀਰੇ, ਕੋਈ ਗੱਲ ਨਹੀਂ ਐ।
ਠੀਕ ਹੈ, ਧਾਰਾ ਧੂਰਾ ਇੱਕ ਨੰਬਰ ਆ।
ਇੱਕ ਨੰਬਰ ਆ ਯਾਰ, ਕੋਈ ਵੀ ਇੱਕ ਪੈਸੇ ਦਾ ਨੁਕਸ ਨਹੀਂ ਹੈਗਾ।
ਅੱਗੇ ਦੂਜੇ ਨੰਬਰ ਜਿਹੜੀ ਤੋਕੜ ਜੀ ਦੱਸਦੇ ਮੈਂ ਇੱਕ
ਇਹ ਵੀਰੇ ਆਇਆ ਨਾ ਦੋ ਮਹੀਨੇ ਦਸ ਕੁ ਦਿਨ ਹੋ ਗਏ ਟੀਕਾ ਧਰਾਏ ਨੂੰ।
ਜੀ।
ਆਪਾਂ ਨਹੀਂ ਕਹਿੰਦੇ ਇਹ ਗੱਭਣ ਆ, ਆਪਣਾ ਫੰਡਰ ਮੰਨ ਕੇ ਦਿੰਦੇ ਵੀ ਉਦੋਂ ਬਾਅਦ ਇਹ ਬੋਲੀ ਨਹੀਂ, ਜਾਲੇ ਦੇਈ ਜਾਂਦੀ ਹੈਗੀ। ਛੇ ਲੀਟਰ ਦੇ ਥੱਲੇ ਦੁੱਧ ਆ, ਛੇ ਸਾਢੇ ਛੇ।
ਛੇ ਲੀਟਰ ਦੁੱਧ ਆ, ਹੁਣ ਚਵਾਈ ਕਰੀ ਵੀ ਆ।
ਹਾਂ ਹੁਣ ਕਰੀ ਵੀ ਆ ਚਵਾਈ।
ਤਿੰਨ ਸਾਢੇ ਤਿੰਨ ਲੀਟਰ ਟਾਈਮ ਦਾ ਦੁੱਧ ਆ।
ਹਾਂ ਸੂਈ ਨੂੰ ਨਹੀਂ ਵੀਰੇ, ਸੱਤ ਅੱਠ ਕੁ ਮਹੀਨੇ ਹੋਇਆ ਯਾਰ।
ਸੂਈ ਨੂੰ ਤਾਂ ਸਾਲ ਹੋ ਗਿਆ ਉਹ।
ਇੱਕ ਹੀ ਮੱਕੀਆਂ ਵੇਲੇ ਨਾ ਗੌਰ ਜੀ ਨਹੀਂ ਹੋਈ, ਦੁੱਧ ਘੱਟ ਗਿਆ, ਦਸ ਕੁ ਲੀਟਰ ਸੀਗਾ ਤਾਜੀ, ਥੱਲੇ ਤਾਂ ਸੀਗਾ ਅਠਾਰਾਂ ਉੱਨੀ।
ਪੈਸੇ ਕਿੰਨੇ ਕੁ ਲੈਣੇ? ਬੱਚੀ ਮੰਨ ਕੇ ਵਿਕਣਾ ਇਹਨੂੰ ਤਾਂ ਹੁਣ
ਮੈਂ ਯਾਰ ਐਂ ਤੈਨੂੰ ਗੱਲ ਦੱਸਾਂ, ਪਰ ਆਪਾਂ ਘਟਣਾ ਨਹੀਂ, ਦੇਣ ਲੈਣ ਮੁੱਲ ਬਸ ਸਾਢੇ ਸੋਲਾਂ ਦੀ ਛੱਡ ਦਾਂਗੇ, ਸੋਲਾਂ ਦੀ
ਸਾਢੇ ਪੰਦਰਾਂ ਹੀ ਦੇ ਦੇਗਾ ਬਸ।
ਚੱਲ ਦੇ ਦਾਂਗੇ।
ਸੱਠ ਤੋਂ ਮਾੜੇ ਹੱਕ ਦੇ ਇਹਨੂੰ।
ਹਾਂ, ਆਏ ਆ ਵੀਰੇ, ਉਦੋਂ ਬੰਦਾ ਘਟਾਵੇ ਨਾ ਕਰਾ।
ਸੋ ਸਾਢੇ ਪੰਦਰਾਂ ਹਜ਼ਾਰ ਦੀ ਜਿਹੜੇ ਕਹਿੰਦੇ ਸੀ ਬੱਛੀ ਲੈਣੀ ਹੈਗੀ, ਬੱਛੀ ਨਾਲ ਤਾਂ ਪੰਜ ਛੇ ਕਿਲੋ ਦੁੱਧ ਦੀ ਚੱਲੂਗੀ ਇਹ, ਤੇ ਨਾਲੇ ਜੇ ਗੱਭਣ ਨਿਕਲ ਗਈ, ਇੱਕ ਪਾਸੇ ਦੋ ਕਿੱਲੇ ਜਿਹਦਾ ਠੇਕੇ ਤੇ ਲੈ ਤੇ ਉਨੀ ਬਚਤ ਨਹੀਂ ਹੋਣੀ, ਉਨੀ ਇਹਨੇ ਕੱਲੀ ਨੇ ਕਰ ਦੇਣੀ ਹੈ।
ਆਪਣੇ ਮੱਝੋਂ ਆਪਣੇ ਕਹਿੰਦੇ ਚੈੱਕ ਕਰਾ ਕੇ ਵੀ ਲੈ ਜੇ।
ਜਾਇਜ਼ ਗੱਲ ਆ। ਤੇ ਸਾਢੇ ਪੰਦਰਾਂ ਹਜ਼ਾਰ ਦੀ ਸਿਰਫ,
ਬਾ ਮਾੜੀ ਧਾਰ ਕਰੜੀ ਆ, ਹੋਰ ਕੋਈ ਚੱਕਰ ਨਹੀਂ ਆ।
ਜੇ ਇਸ ਤੋਂ ਥੋੜਾ ਜ਼ੋਰ ਲੱਗਦਾ ਹਨਾ।
ਹਾਂ, ਉਹ ਵੀਡੀਓ ਬਣਾਈ ਵੀ ਆ, ਬੁੜੀਆਂ ਚੋਂਦੀਆਂ, ਆਪਣੇ ਕੋਈ ਚੱਕਰ ਨਹੀਂ।
ਜਾਇਜ਼ ਗੱਲ ਆ,
ਮਸ਼ੀਨ ਤੇ ਵੀ ਚੋਣੇ ਆ।
ਠੀਕ ਹੈ, ਕੋਈ ਚੱਕਰ ਨਹੀਂ ਹਨਾ। ਸੋ ਦੋ ਨਗ ਪਕਾਓ, ਇੱਕ ਤਾਜੀ ਗਾਂ ਦੁਬਾਰੇ ਫੇਰ ਦਿਖਾ ਦਈਏ।
ਹਾਂ, ਮਸ਼ੀਨ।
ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।